ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਥਾਣੇ ਦੇ ਵਿੱਚ ਮੁੰਸ਼ੀ ਵੱਲੋਂ ਆਪਣੇ ਹੀ ਡਿਪਾਰਟਮੈਂਟ ਦੇ ਵਿੱਚ ਵੱਡਾ ਕਾਂਡ ਕਰ ਦਿੱਤਾ। ਜੀ ਹਾਂ, ਦੱਸਦੀ ਹੈ ਕਿ ਮਾਲਖਾਨੇ ਦੇ ਵਿੱਚੋਂ ਕਰੋੜਾਂ ਰੁਪਏ ਗਾਇਬ ਕਰ ਦਿੱਤੇ। ਤਾਂ ਦੱਸਦੀ ਹੈ ਕਿ ਇਹ ਮਾਮਲਾ ਕੀ ਹੈ? ਇਹ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਅ, ਥਾਣੇ ਦੇ ਮੁੰਸ਼ੀ ਵੱਲੋਂ ਜਦੋਂ ਇੱਕ ਡਰੱਗਸ ਮਨੀ ਦਾ ਇੱਕ ਜਿਹੜਾ ਡੱਬਾ ਹੁੰਦਾ ਆ, ਜਦੋਂ ਅ, ਜਿਸ ਦੇ ਉੱਤੇ ਜੱਜ ਵੱਲੋਂ ਜਿਹੜੀ ਉਹ ਸੀਲਾਂ ਲੱਗੀਆਂ ਹੁੰਦੀਆਂ ਨੇ, ਤੇ ਜਦੋਂ ਉਹ ਡਰੱਗਸ ਮਨੀ ਦਾ ਡੱਬਾ ਜੱਜ ਦੇ ਸਾਹਮਣੇ ਪੇਸ਼ ਕਰਦਾ ਹੈ, ਤਾਂ ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉਹਦੇ ਵਿੱਚੋਂ ਡਰੱਗਸ ਮਨੀ ਹੀ ਗਾਇਬ ਹੁੰਦੀ ਹੈ। ਤਾਂ police ਵੱਲੋਂ ਇਸ ਮੁੰਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਵੱਡੀ ਕਾਰਵਾਈ ਜਿਹੜੀ ਇਹਦੇ ਉੱਤੇ ਹੁੰਦੀ ਹੈ, ਤਾਂ ਪਤਾ ਲੱਗਦਾ ਹੈ ਕਿ ਕਰੋੜਾਂ ਰੁਪਏ ਜਿਹੜਾ ਇਸ ਵੱਲੋਂ ਜਿਹੜਾ ਆ ਉਹ ਘੁਟਾਲਾ ਕਰ ਦਿੱਤਾ ਗਿਆ। ਤਾਂ ਫਿਲਹਾਲ police ਵੱਲੋਂ ਇਸ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਤੁਹਾਨੂੰ ਆਪਣੇ ਅ, ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਕੱਲ ਸਾਡੇ ਸ਼ਾਮੀ ਇੱਕ ਐਫ ਆਈ ਆਰ ਦਰਜ ਹੋਈ ਹੈ ਜੀ ਦੋ ਸੌ ਚੌਂਹਠ ਬਟਾ ਪੱਚੀ ਜੀ। ਅ, ਸਾਡਾ ਜਿਹੜਾ ਮਾਲਖਾਨਾ ਮੁੰਸ਼ੀ ਹੈ, ਕਾਂਸਟੇਬਲ ਗੁਰਦਾਸ, ਸੀਨੀਅਰ ਸਿਪਾਹੀ ਹੈ ਜੀ, ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਦਰਜ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ। ਇੱਕ ਨਾ ਸਾਡਾ ਤੁਹਾਡੇ ਧਿਆਨ ਚ ਲਿਆ ਦਿਆਂ ਜੀ, ਅ, ਦੋ ਸੌ ਉਣੰਜਾ ਬਟੇ ਤੇਈ ਮੁਕੱਦਮਾ ਸੀਗਾ ਜੋ ਅ, ਜ- ਜਿਹਦੇ ਵਿੱਚ ਮੁ- ਉਕਤ ਮੁਕੱਦਮੇ ਦਾ ਮਾਲ ਮੁਕੱਦਮਾ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਅ, ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਗੀਆਂ। ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕੱਦਮਾ ਉਹਦੇ ਵਿੱਚ ਉਕਤ ਮੁਕੱਦਮੇ ਦੀ ਜਿਹੜੀ ਮਨੀ ਸੀਗੀ, ਡਰੱਗ ਮਨੀ ਸੀਗੀ ਜੋ, ਉਹ ਗਾਇਬ ਸੀਗੀ ਜੀ। ਉਹ ਮੁ- ਅ, ਅ, ਕਰੀਬ ਇੱਕ ਕਰੋੜ ਪੱਚੀ ਲੱਖ ਦੇ ਰਿਗਾਰਡਿੰਗ ਸੀ।
ਜੀ ਜੀ।
ਜੀ।
ਸੋਨਾ ਵੀ ਸੀ ਸਰ ਕੋਈ?
ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ, ਉਹਦੇ ਚ ਉਹ ਮੁਕੱਦਮੇ ਚ ਸੋਨੇ ਦਾ ਕ- ਸੋਨਾ ਬ- ਉਹਦਾ ਉਹ ਮੁਕੱਦਮੇ ਚ ਅ, ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ।
ਸਰ, ਇਹ ਗਬਨ ਦਾ ਕਿੱਦਾਂ ਪਤਾ ਲੱਗਦਾ ਜੀ?
ਇਹ ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕੱਦਮਾ ਲੈ ਕੇ ਗਿਆ ਤੇ ਜਸ ਉਹ ਜਿਹੜੇ ਡੱਬੇ ਸੀਗੇ ਸੀਲ ਬੰਦ ਸੀਗੇ, ਉਹ ਖਾਲੀ ਸੀਗੇ ਜੀ।
ਸਰ, ਇਹ ਇੱਕੋ ਹੀ ਮੁਕੱਦਮੇ ਦੀ ਡਰੱਗ ਬਣੀ ਸੀ?
ਅ, ਇਹ ਇੱਕ ਇੱਕ ਮੁਕੱਦਮਾ ਸੀਗਾ ਜਿ- ਜਿਹਦੇ ਚ ਜਿਹਦੇ ਆਧਾਰ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਬਾਕੀ ਇੱਕ ਅਫਸਰਾਂ ਵੱਲ- ਵੱਲਾਂ ਵੱਲੋਂ ਕ- ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਉਹਦਾ ਦੇਖਿਆ ਜਾਊਗਾ ਕਿ ਕਿ- ਕੀ ਕਿਤੇ ਹੋਰ ਅ, ਅਮ, ਅ, ਕ- ਹੋਰ ਕੋਈ ਮੁਕ- ਮਾਲ ਮੁਕੱਦਮਾ ਅ, ਖੁਰਦ-ਬੁਰਦ ਨਾ ਕੀਤਾ ਜਾਵੇ।
ਸਰ, ਇਹ ਇਕੱਲਾ ਹੀ ਇੱਕੋ ਹੀ ਵਿਅਕਤੀ ਸੀ ਮੁਨਸ਼ੀ ਜਾਂ ਕੋਈ ਉਹਦੇ ਨਾਲ ਹੋਰ ਵੀ?
ਸਫਾ ਮਿਸਲ ਤੇ ਹਜੇ ਤੱਕ ਇਹ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੈ ਕਿ ਨਹੀਂ ਹੈ ਜੀ। ਅ, ਮਾਲ ਮੁਕੱਦਮਾ ਜੇ ਸੀਲ ਬੰਦ ਆ, ਜੱਜ ਦੀ ਮੋਹਰ ਲੱਗੀ ਹੈ, ਉਹ ਤਾਂ ਅਦਾਲਤ 'ਚ ਹੀ ਖੁੱਲ- ਖੁੱਲਦਾ ਹੈ ਜੀ। ਹੁਣ ਮਾਲ ਮੁਕੱਦਮਾ ਸਪੋਜ਼ ਕਰੋ ਕਿ ਬੰਦ ਹੈ, ਸੀਲ ਮੋਹਰ ਲੱਗੀ ਹੈ, ਸਰ ਤੁਸੀਂ ਦੇਖਿਆ ਹੋਣਾ ਸਾਡੇ ਥਾਣੇ ਦੇ ਬਾਹਰ ਵੀ ਮਾਲ ਮੁਕੱਦਮਾ ਪਿਆ ਹੋਇਆ, ਸ਼- ਜੋ ਸ਼ਰਾਬ ਅਲਕੋਹਲ ਹੈ ਉਹਨਾਂ ਤੇ ਵੀ ਮੋਹਰਾਂ ਲੱਗੀਆਂ ਹੈ, ਉਹ ਤਾਂ ਜ- ਜੱਜ ਦੀ ਹਾਜ਼ਰੀ ਵਿੱਚ ਹੀ ਚੈੱਕ ਹੁੰਦਾ ਜੀ।
ਇਹ ਮੁਲਾਜ਼ਮ ਜਿਹੜਾ ਸੀਗਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀਗਾ?
ਅ, ਇਹਦਾ ਰੈਜ਼ੀਡੈਂਸ ਹੁਣ ਹੈਗਾ ਹੈ ਜੀ ਅਜੀਤ ਨਗਰ ਅ, ਜਗਰਾਉਂ ਜੀ।
ਜਗਰਾਉਂ।
ਜੀ, ਇਹ ਇਹ ਆਪਾਂ ਇਹਨੂੰ ਇਹਦੀ ਅਰੈਸਟ ਹੋ ਗਈ ਹੈ ਜੀ। ਹੁਣ ਇਹਨੂੰ ਅੱਜ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ। ਉਹ ਦੇਖਿਆ ਜਾਊਗਾ ਕਿ ਇਹ ਇਹ ਕਿੱਥੇ ਕਿ- ਇਹਦੇ ਕੀ ਕੀ ਕੀਤਾ ਇਹਨੇ ਜੀ।
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ।